ਗੱਲ ਕਰਦੇ ਹਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ। ਸਾਬਕਾ ਵਿਧਾਇਕ ਜੋਗਿੰਦਰਪਾਲ ਭੋਏ ਹਲਕੇ ਦੇ ਲੋਕਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਹਨ ਅਤੇ ਭੋਏ ਹਲਕੇ ਦੇ ਲੋਕੀ ਵੀ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ। ਚਾਹੇ ਕੋਈ ਖੇਡ ਦਾ ਮੈਦਾਨ ਹੋਵੇ, ਚਾਹੇ ਕੋਈ ਦੁੱਖ ਦਾ ਪ੍ਰੋਗਰਾਮ ਹੋਵੇ, ਚਾਹੇ ਸੁੱਖ ਦਾ ਪ੍ਰੋਗਰਾਮ ਹੋਵੇ, ਸਾਬਕਾ ਵਿਧਾਇਕ ਜੋਗਿੰਦਰਪਾਲ ਨੂੰ ਲੋਕੀ ਬੁਲਾਉਂਦੇ ਹਨ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਦਾ ਮਾਣ ਅਤੇ ਸਨਮਾਨ ਕਰਦੇ ਹਨ। ਵੇਖਿਆ ਜਾਵੇ ਤਾਂ ਭੋਏ ਹਲਕੇ ਦੇ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਵਜ੍ਹਾ ਨਾਲ ਹੀ ਕਾਂਗਰਸ ਪਾਰਟੀ ਟਿਕੀ ਹੋਈ ਹੈ, ਕਿਉਂਕਿ ਭੋਏ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਦਾ ਬੂਟਾ ਲਾਉਣ ਵਾਲੇ ਅਤੇ ਕਾਂਗਰਸ ਪਾਰਟੀ ਨੂੰ ਜਿੰਦਾ ਰੱਖਣ ਵਾਲੇ ਸਾਬਕਾ ਵਿਧਾਇਕ ਜੋਗਿੰਦਰਪਾਲ ਹੀ ਹਨ। ਇਸ ਵਕਤ ਸਾਬਕਾ ਵਿਧਾਇਕ ਜੋਗਿੰਦਰਪਾਲ ਪਿੰਡ-ਪਿੰਡ ਜਾ ਕੇ ਬਲਾਕ ਸੰਮਤੀ ਅਤੇ ਸਰਪੰਚ ਦੀਆਂ ਚੋਣਾਂ ਦੀਆਂ ਤਿਆਰੀਆਂ ਕਰਵਾ ਰਹੇ ਹਨ ਅਤੇ ਪਿੰਡ-ਪਿੰਡ ਜਾ ਕੇ ਕਮੇਟੀਆਂ ਬਣਾ ਰਹੇ ਹਨ, ਕਿਉਂਕਿ ਕਾਂਗਰਸ ਪਾਰਟੀ ਹੋਰ ਜ਼ਿਆਦਾ ਮਜ਼ਬੂਤ ਹੋ ਸਕੇ।
ਅੱਜ ਬੜਾ ਖੁਸ਼ੀ ਦਾ ਦਿਨ ਹੈ। ਮੇਰੇ ਪਰਿਵਾਰ ਦੇ ਵਿੱਚ ਅੱਜ ਵਾਧਾ ਕੀਤਾ ਗਿਆ ਹੈ। ਸਾਡੇ ਜਿਹੜੀ ਬਲਾਕ ਦੀ ਕਮੇਟੀ ਸੀ, ਜਿਹਦਾ ਬਲਾਕ ਦਾ ਪ੍ਰਧਾਨ ਅਸੀਂ ਨਿੱਕੀ ਠਾਕੁਰ ਜੀ ਨੂੰ ਬਣਾਇਆ, ਉਹਨਾਂ ਦੇ ਨਾਲ ਟੀਮ ਜਿਹੜੀ ਹੈ ਦਸ ਬਾਰਾਂ ਬੰਦਿਆਂ ਦੀ ਟੀਮ ਹੋਰ ਬਣਾਈ ਹੈ, ਜਿਹਦੇ ਨਾਲ ਪਾਰਟੀ ਦੇ ਵਿੱਚ ਮਜ਼ਬੂਤੀ ਆਏਗੀ। ਇਹ ਜਿਹੜੇ ਮੇਰੇ ਭਰਾ ਪਾਰਟੀ 'ਚ ਕੰਮ ਕਰਨਗੇ ਤਗੜੇ ਹੋ ਕੇ, ਤੇ ਪਾਰਟੀ ਜੇ ਬੰਦੇ ਸਾਡੇ ਤਗੜੇ ਆ ਤੇ ਪਾਰਟੀ ਤਗੜੀ ਹੈ। ਅਸੀਂ ਤਗੜੇ ਹੋ ਕੇ ਜਿਹੜੇ ਅੱਗੇ ਇਲੈਕਸ਼ਨ ਆ ਰਿਹਾ ਹੈ ਸੰਮਤੀ ਦੇ, ਜ਼ਿਲ੍ਹਾ ਪਰਿਸ਼ਦ ਦੇ, ਤਗੜੇ ਹੋ ਕੇ ਇਲੈਕਸ਼ਨ ਲੜਾਂਗੇ। ਕੋਈ ਇਸ ਤਰ੍ਹਾਂ ਦੀ ਗੱਲ ਕੋਈ ਨਹੀਂ। ਇਹ ਅੱਜ ਇਹ ਕਮੇਟੀ ਬਣਾਈ ਹੈ ਆਪਾਂ, ਪਿੰਡਾਂ ਪਿੰਡਾਂ ਦੇ ਵਿੱਚ ਇਹ ਡੋਰ ਟੂ ਡੋਰ ਤੁਰਦੇ ਪਏ ਆ ਤੇ ਕਮੇਟੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਔਰ ਜਿੱਥੇ ਜਿੱਥੇ ਕਮੇਟੀਆਂ ਬਣਨੀਆਂ ਨੇ ਬਣਨਗੀਆਂ, ਉਹ ਕਮੇਟੀਆਂ ਵਾਲਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਬਿਲਕੁਲ ਵੀ ਕਿਸੇ ਦੇ ਪ੍ਰੈਸ਼ਰ ਥੱਲੇ ਨਹੀਂ ਆਉਣਾ ਔਰ ਤਗੜੇ ਹੋ ਤੁਸੀਂ ਕੰਮ ਕਰਨਾ। ਮੈਂ ਤੁਹਾਡਾ ਭਰਾ ਤਗੜਾ ਹਾਂ, ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਪੁਲਿਸ ਕੋਲ ਡਰਨ ਦੀ ਲੋੜ ਨਹੀਂ, ਕਿ ਮੰਤਰੀ ਸੰਤਰੀ ਕੋਲ ਡਰਨ ਦੀ ਲੋੜ ਨਹੀਂ। ਮੈਂ ਤੁਹਾਡੇ ਨਾਲ ਚੌਵੀ ਘੰਟੇ ਲਈ ਖੜਾ। ਬਹੁਤ ਬਹੁਤ ਟੀਮ ਦਾ ਔਰ ਜਿੰਨੇ ਵੀ ਮੇਰੇ ਭੈਣ ਭਰਾ ਰਤਨਗੜ੍ਹ 'ਚ ਆਏ ਨੇ, ਇਕੱਠੇ ਹੋਏ ਨੇ, ਜਿਨ੍ਹਾਂ ਨੇ ਇਹ ਸਾਰਾ ਇਹ ਰੌਣਕ ਵਧਾਈ ਹੈ, ਸਾਰਿਆਂ ਦਾ ਮੇਰੇ ਵੱਲੋਂ ਧੰਨਵਾਦ। ਜੈ ਹਿੰਦ।
ਦਾ ਜਿਨ੍ਹਾਂ ਨੇ ਮੈਨੂੰ ਇੰਨੇ ਕਾਬਿਲ ਸਮਝਿਆ ਕਿ ਮੈਨੂੰ ਵਾਈਸ ਪ੍ਰਧਾਨ ਬਲਾਕ ਦਾ ਬਣਾਇਆ। ਮੈਂ ਇਹਨਾਂ ਦੇ ਜਿਹੜੇ ਬੇਇੱਜ਼ਤੀ ਨਹੀਂ ਹੋਣ ਦਿਆਂਗਾ, ਪੂਰੇ ਜੀ ਜਾਨ ਨਾਲ ਮਿਹਨਤ ਕਰਾਂਗਾ, ਪੂਰਾ ਇਹਨਾਂ ਨੂੰ ਸਪੋਰਟ ਕਰਾਂਗਾ ਜੀ।